ਆਹ ਜਿਹੜੀ ਬਿਲਡਿੰਗ ਦਿਖਾਈ ਦੇ ਰਹੀ ਹੈ ਨਾ ਜੀ, ਕੋਈ ਆਮ ਬਿਲਡਿੰਗ ਨਹੀਂ ਹੈ। ਇਹ ਤੁਹਾਡੇ ਖਾਲਸਾ ਰਾਜ ਦਾ ਖਾਲਸਾ ਦੁਆਰ ਹੈ, gateway of khalsa raj, ਔਰ ਜਿਹੜੀ ਖਤਮ ਹੁੰਦੀ ਜਾ ਰਹੀ ਹੈ। ਔਰ ਪੂਰੀ ਵੀਡੀਓ ਲੈ ਕੇ ਆ ਰਹੇ ਹਾਂ ਬੜੀ ਜਲਦੀ। ਅਸੀਂ ਪਹੁੰਚੇ ਹੋਏ ਹਾਂ thanesar ਦੇ ਵਿੱਚ। ਗੱਲ ਕਰਾਂਗੇ ਇਸ ਖੂਹ ਦੀ, ਗੱਲ ਕਰਾਂਗੇ ਇਸ ਬਿਲਡਿੰਗ ਦੀ। ਔਰ ਧੰਨਾ ਸਿੰਘ ਪਟਿਆਲਵੀ ਦੀ ਜੇ ਤੁਸੀਂ ਕਿਤਾਬ ਪੜ੍ਹੋ ਨਾ ਜੀ, ਇਹ ਕਿਤਾਬ ਹੈ ਗੁਰਤੀਰਥ ਸਾਈਕਲ ਯਾਤਰਾ, ਪੰਨਾ ਨੰਬਰ 180 ਦੇ ਉੱਤੇ 10 ਪਾਤਸ਼ਾਹੀਆਂ thanesar ਵਿੱਚ ਆਈਆਂ ਹੋਈਆਂ ਨੇ। ਔਰ ਆਹ ਜਿਹੜੀ ਜਗ੍ਹਾ ਤੁਹਾਨੂੰ ਵਿਖਾਈ ਦੇ ਰਹੀ ਹੈ, ਇਹ 8ਵੇਂ ਪਾਤਸ਼ਾਹ ਜੀ ਦੀ ਅਸਥਾਨ ਹੈ, ਖੰਡਰ ਹੋ ਚੁੱਕਿਆ ਹੈ। ਔਰ ਇਹ ਖਾਲਸਾ ਰਾਜ ਦਾ gateway of khalsa raj. 1709 ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੇ ਭਾਈ ਰਾਮ ਸਿੰਘ ਜੀ ਨੂੰ ਇੱਥੇ ਦਾ ਗਵਰਨਰ ਥਾਪਿਆ ਸੀ। ਔਰ ਇਹ 170 ਨੰਬਰ ਪੇਜ, ਲੋਹਗੜ੍ਹ ਖਾਲਸਾ ਰਾਜਧਾਨੀ, ਇਹ ਜਿਹੜੀ ਤੁਹਾਨੂੰ ਬਿਲਡਿੰਗ ਦਿਖਾਈ ਦੇ ਰਹੀ ਹੈ, ਜੰਗੇ ਸਤੂਨ, ਇਹ ਮੀਨਾਰ ਅੱਜ ਤੱਕ ਖੜੀ ਹੈ। ਔਰ ਪੂਰਾ ਇਸ ਮੀਨਾਰ ਦਾ ਇਤਿਹਾਸ ਲੈ ਕੇ ਅਸੀਂ ਆ ਰਹੇ ਹਾਂ। ਹੁਣ ਇੱਕ ਚੀਜ਼, ਜਿਹੜੇ ਵੀਰ ਇੱਥੇ ਪਹੁੰਚਣਾ ਚਾਹੁੰਦੇ ਨੇ, ਇਹ ਇੱਥੇ ਦੀ ਲੋਕੇਸ਼ਨ ਹੈ। ਇੱਥੇ ਪਹੁੰਚ ਕੇ ਸਾਨੂੰ ਵੀਡੀਓ ਜ਼ਰੂਰ ਭੇਜਿਓ 9781913113 ਦੇ ਉੱਤੇ। ਗੱਲ ਕਰਾਂਗੇ ਇਸ ਮੀਨਾਰ ਦੀ khoj vichar YouTube ਦੇ ਉੱਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।